ਆਪ ਦੇ ਫਿਰੋਜ਼ਪੁਰ ਜ਼ਿਲ੍ਹਾ ਪ੍ਰਧਾਨ ਮਲਕੀਤ ਥਿੰਦ ਸਮੇਤ ਜ਼ਿਲ੍ਹੇ ਦੀਆਂ ਅੱਠ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਨਿਯੁਕਤ। C M ਭਗਵੰਤ ਮਾਨ ਨੇ ਪੰਜਾਬ ਦੀਆਂ ਅਠਾਸੀ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਕੀਤੇ ਨਿਯੁਕਤ, ਕਈ ਨਿਯਮਾਂ ਤੋਂ ਅਣਜਾਣ। ਮੁੱਖ ਮੰਤਰੀ ਭਗਵੰਤ ਮਾਨ ਨੇ ਲੰਬੇ ਸਮੇਂ ਤੋਂ ਬਾਅਦ ਪੰਜਾਬ ਦੀਆਂ ਅਠਾਸੀ ਮਾਰਕੀਟ ਕਮੇਟੀਆਂ ਦੇ ਚੇਅਰਮੈਨਾਂ ਦੀ ਅੱਜ ਨਿਯੁਕਤੀ ਕਰਨ ਦੀ ਲਿਸਟ ਜਾਰੀ ਕੀਤੀ ਹੈ। ਲਿਸਟ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਦੀਆਂ ਅੱਠ ਮਾਰਕੀਟ ਕਮੇਟੀਆਂ ਦੇ ਚੇਅਰਮੈਨਾਂ ਦੀ ਨਿਯੁਕਤੀ ਵੀ ਸ਼ਾਮਲ ਹੈ। ਇਹਨਾਂ ਚੇਅਰਮੈਨਾਂ ਵਿੱਚ ਆਮ ਆਦਮੀ ਪਾਰਟੀ ਦੇ ਫਿਰੋਜ਼ਪੁਰ ਜ਼ਿਲ੍ਹਾ ਪ੍ਰਧਾਨ ਮਲਕੀਤ ਥਿੰਦ ਵੀ ਸ਼ਾਮਲ ਹੈ। ਉਸ ਨੂੰ ਪੰਜੇ ਕੇ ਉਤਾੜ ਮਾਰਕੀਟ ਕਮੇਟੀ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ। ਜਦਕਿ ਫਿਰੋਜ਼ਪੁਰ ਕੈਂਟ ਤੋਂ ਬੇਅੰਤ ਸਿੰਘ ਹਕੂਮਤ ਵਾਲਾ, ਗੁਰੂ ਹਰ ਸਹਾਇ ਤੋਂ ਸੁਸ਼ੀਲ ਭੱਟੀ, ਮਖੂ ਤੋਂ ਕੈਪਟਨ ਛਿਅੱਤਰ ਸਿੰਘ, ਮੱਲਾਵਾਲਾ ਤੋਂ ਸੁਖਦੇਵ ਫੌਜੀ, ਮਮਦੋਟ ਤੋਂ ਬਲਰਾਜ ਸਿੰਘ ਸੰਧੂ ਅਤੇ ਤਲਵੰਡੀ ਭਾਈ ਤੋਂ ਹਰਪ੍ਰੀਤ ਕਲਸੀ, ਜੀਰਾ ਤੋਂ ਇਕਬਾਲ ਢਿੱਲੋਂ ਨੂੰ ਨਿਯੁਕਤ ਕੀਤਾ ਗਿਆ ਹੈ। ਦੂਜੇ ਪਾਸੇ ਪੰਜਾਬ ਦੀਆਂ ਬਾਕੀ ਅੱਸੀ ਮਾਰਕੀਟ ਕਮੇਟੀਆਂ ਦੇ ਚੇਅਰਮੈਨਾਂ ਵਿੱਚ ਅੰਮ੍ਰਿਤਸਰ ਦੇ ਦੋ, ਬਰਨਾਲਾ ਦੇ ਚਾਰ, ਬਠਿੰਡਾ ਦੇ ਅੱਠ ਚੇਅਰਮੈਨ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਤਿੰਨ, ਫਾਜ਼ਿਲਕਾ ਦਾ ਇੱਕ, ਮੋਗੇ ਦੇ ਛੇ, ਮੋਹਾਲੀ ਦੇ ਵੀ ਪੰਜ, ਸ੍ਰੀ ਮੁਕਤਸਰ ਸਾਹਿਬ ਦੇ ਤਿੰਨ, ਐਸ ਬੀ ਐਸ ਨਗਰ ਦਾ ਇੱਕ ਤੋਂ ਇਲਾਵਾ ਪਟਿਆਲਾ ਦੀਆਂ ਅੱਠ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਸ਼ਾਮਿਲ ਹਨ। ਇਸ ਤੋਂ ਇਲਾਵਾ ਰੂਪਨਗਰ ਦਾ ਇੱਕ, ਪਠਾਨਕੋਟ ਦਾ ਇੱਕ, ਸੰਗਰੂਰ ਦੇ ਚਾਰ, ਮਲੇਰਕੋਟਲਾ ਦੇ ਤਿੰਨ, ਤਰਨਤਾਰਨ ਦੇ ਸੱਤ, ਗੁਰਦਾਸਪੁਰ ਦੇ ਤਿੰਨ, ਹੁਸ਼ਿਆਰਪੁਰ ਦੇ ਚਾਰ, ਪੰਜ ਜਲੰਧਰ ਦੇ, ਇੱਕ ਕਪੂਰਥਲੇ ਦਾ, ਅੱਠ ਲੁਧਿਆਣੇ ਦੇ, ਦੋ ਮਾਨਸਾ ਦੇ ਚੇਅਰਮੈਨਾਂ ਦੀ ਨਿਯੁਕਤੀ ਸ਼ਾਮਿਲ ਹੈ। ਉਧਰ ਵਿਰੋਧੀ ਪਾਰਟੀਆਂ ਦੇ ਨੇਤਾਵਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਵਲੰਟੀਅਰਾਂ ਨੂੰ ਮਾਰਕੀਟ ਕਮੇਟੀਆਂ ਦਾ ਚੇਅਰਮੈਨ ਬਣਾਇਆ ਗਿਆ ਹੈ, ਉਹਨਾਂ ਵਿੱਚ ਜ਼ਿਆਦਾਤਰ ਨੂੰ ਮਾਰਕੀਟ ਕਮੇਟੀ ਦੇ ਨਿਯਮਾਂ ਦੀ ਜਾਣਕਾਰੀ ਹੀ ਨਹੀਂ ਹੈ। ਉਹਨਾਂ ਨੂੰ ਕੇਵਲ ਕੁਰਸੀ ਤੇ ਬਿਠਾਉਣ ਲਈ ਹੀ ਇਹ ਨਿਯੁਕਤੀਆਂ ਕੀਤੀਆਂ ਗਈਆਂ ਹਨ। ਮਾਰਕੀਟ ਕਮੇਟੀਆਂ ਵਿੱਚ ਕਿਸ ਤਰ੍ਹਾਂ ਧਾਂਦਲੀ ਚੱਲ ਰਹੀਆਂ ਹਨ, ਇਹਨਾਂ ਨੂੰ ਦੂਰ ਕਰਨ ਵਿੱਚ ਕੋਈ ਵੀ ਚੇਅਰਮੈਨ ਵਾਜਿਬ ਨਹੀਂ ਦਿਖ ਰਿਹਾ।